ਨਤੀਜਿਆਂ ਤੋਂ ਇਹ ਸਾਬਤ ਹੋ ਗਿਆ ਹੈ ਕਿ ਕਾਂਗਰਸ ਜਿਹੜੀ ਆ, ਉਹ ਦੇਸ਼ ਦੇ ਵਿੱਚ ਹਮੇਸ਼ਾ ਹੀ ਲੋਕਤੰਤਰ ਨੂੰ ਪਹਿਲ ਦੇ ਕੇ ਚੱਲਦੀ ਆ ਔਰ ਲੋਕਤੰਤਰ ਤਰੀਕੇ ਦੇ ਨਾਲ ਜਿਹੜੀਆਂ ਚੋਣਾਂ ਹੋਈਆਂ ਨੇ, ਬੜੇ ਅਮਨ ਅਮਾਨ ਦੇ ਨਾਲ ਚੋਣਾਂ ਹੋਈਆਂ ਨੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਸਾਰੀਆਂ ਸੀਟਾਂ ਦੇ ਉੱਤੇ ਔਰ ਸਾਰੀਆਂ ਕੌਂਸਲਾਂ ਦੇ ਉੱਤੇ, ਕਾਰਪੋਰੇਸ਼ਨ ਦੇ ਉੱਤੇ। ਔਰ ਅੱਜ ਨਤੀਜੇ ਇਸ ਗੱਲ ਦਾ ਸਬੂਤ ਨੇ, ਕਿਉਂਕਿ ਵਿਰੋਧੀ ਧਿਰ ਬਾਰ-ਬਾਰ ਇੱਕ ਗੱਲ ਦੀ ਨਿਖੇਧੀ ਕਰ ਰਿਹਾ ਸੀਗਾ ਕਿ ਧੱਕੇ ਹੋਏ ਨੇ, ਧਾਂਦਲੀਆਂ ਹੋਈਆਂ ਨੇ। ਅੱਜ ਨਤੀਜਿਆਂ ਨੇ ਸ਼ੋਅ ਕਰ ਦਿੱਤਾ ਕਿ ਵਾਕਈ ਲੋਕਤੰਤਰ ਰਾਹੀਂ ਲੋਕਤੰਤਰ ਨਤੀਜੇ ਜਿਹੜੇ ਨੇ ਨਿਕਲੇ ਨੇ ਔਰ ਜਿਹਦੇ ਵਿੱਚ ਕੋਈ ਵੀ ਧਾਂਦਲੀ ਨਹੀਂ ਹੋਈ, ਕੋਈ ਧੱਕਾ ਨਹੀਂ ਹੋਇਆ। ਬੜੇ ਪਿਆਰ, ਅਮਨ ਅਮਾਨ, ਸ਼ਾਂਤੀ ਦੇ ਨਾਲ ਨਤੀਜੇ ਵੀ ਨਿਕਲੇ ਨੇ, ਚੋਣਾਂ ਵੀ ਪਈਆਂ ਸੀਗੀਆਂ ਔਰ ਅਗਾਂਹ ਇਸੇ ਤਰੀਕੇ ਨਾਲ ਦੇਸ਼ ਦੀ ਜਨਤਾ ਦੇ ਨਾਲ ਪਿਆਰ ਮੁਹੱਬਤ ਦੇ ਨਾਲ ਅੱਗੇ ਦੇਸ਼ ਦੀ ਤਰੱਕੀ ਵੱਲ ਧਿਆਨ ਦਿੰਦੇ ਹੋਏ ਕਾਂਗਰਸ ਅੱਗੇ ਮਜ਼ਬੂਤੀ ਨਾਲ ਵਧਦੀ ਜਾਏਗੀ।
ਸਰਕਾਰ ਨੇ ਬਹੁਤ ਵਧੀਆ ਕੀਤਾ ਹੈ, ਜਿਸ ਕਰਕੇ ਉਹ ਅੱਗੇ ਹੋਈ ਹੈ, ਨੌ ਸੀਟਾਂ ਲੈ ਕੇ ਗਈ ਹੈ। ਤੇ ਬਾਜਵਾ ਅੰਕਲ ਨੇ ਵੀ ਬਹੁਤ ਵਿਕਾਸ ਕੀਤਾ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਜਿੱਤਣ ਤੋਂ ਬਾਅਦ ਹੋਰ ਵਿਕਾਸ ਕਰਾਂਗੇ, ਜਿਹਦੇ ਨਾਲ ਅਸੀਂ ਪੂਰੀਆਂ 13 13 ਵਾਰਡਾਂ ਜਿੱਤ ਕੇ ਅੱਗੇ ਹੋਈਏ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਕਾਂਗਰਸ ਜਿੰਦਾਬਾਦ। ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿੰਦਾਬਾਦ। ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿੰਦਾਬਾਦ। ਇੰਡੀਅਨ